ਫਿਰੋਜ਼ਪੁਰ ਦੇ ਵਿੱਚ ਪਹਿਲੀ ਵਾਰ ਤੁਹਾਨੂੰ ਲਗਜ਼ਰੀ ਗੱਡੀਆਂ ਦਿਖਾਉਣ ਲੱਗੇ ਆ। ਹੁਣ ਵਿਆਹ ਕਰਨਾ, ਗੱਡੀ ਵੀ ਲੈ ਸਕਦੇ ਹੋ ਤੇ ਹੁਣ ਹੈਲੀਕਾਪਟਰ ਤੇ ਵੀ ਤੁਸੀਂ ਵਿਆਹ ਕਰ ਸਕਦੇ ਹੋ। ਇਹ ਸੁਵਿਧਾ ਫਿਰੋਜ਼ਪੁਰ ਦੇ ਵਿੱਚ ਸ਼ੁਰੂ ਹੋ ਚੁੱਕੀ ਆ। ਤੁਹਾਨੂੰ ਦੱਸ ਦਈਏ, ਆਡੀ ਹੋਵੇ, ਜੈਗੁਆਰ ਹੋਵੇ, ਮੇਬੈਕ ਹੋਵੇ, ਰੇਂਜ ਰੋਵਰ ਹੋਵੇ, ਥਾਰ ਹੋਵੇ, ਹੈਲੀਕਾਪਟਰ ਹੋਵੇ, ਤੁਹਾਨੂੰ ਇਸ ਜਗ੍ਹਾ ਤੋਂ ਮਿਲੇਗਾ। ਗੱਲਬਾਤ ਕਰਦੇ ਹਾਂ, ਬਾਈ ਹੁਣੀ ਬਹੁਤ ਮਹਿੰਗੀਆਂ ਲਗਜ਼ਰੀ ਗੱਡੀਆਂ ਫਿਰੋਜ਼ਪੁਰ ਦੇ ਵਿੱਚ ਲਾ ਕੇ ਬੈਠੇ ਨੇ। ਬਾਈ ਜੀ, ਪਹਿਲਾਂ ਸਵਾਗਤ ਆ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਬਾਈ ਜੀ, ਹੈਲੀਕਾਪਟਰ ਤੁਸੀਂ ਮੈਨੂੰ ਕਿਹਾ ਸੀ ਵੀ ਹੈਲੀਕਾਪਟਰ ਵੀ ਖੜਾ, ਜੇ ਕੋਈ ਵੀਰ ਵਿਆਹ ਕਰਨਾ ਚਾਹੁੰਦਾ ਆਪਦਾ ਤਾਂ ਹੈਲੀਕਾਪਟਰ ਤੇ ਇਸ ਵਾਰ ਆਨੰਦ ਕਾਰਜ ਕਰਵਾ ਕੇ ਲਿਆਵਾਂ।
ਕਰਵਾ ਕੇ ਦਾਂਗੇ, ਬਿਲਕੁਲ ਕਰਵਾ ਕੇ ਦੇਵਾਂਗੇ ਜੀ।
ਅੱਛਾ ਜੀ, ਕਿੱਥੇ ਖੜਾ ਜੀ ਹੈਲੀਕਾਪਟਰ?
ਹੈਲੀਕਾਪਟਰ ਵੀ ਦਿਖਾਉਣੇ ਆ, ਪਹਿਲਾਂ ਤੁਹਾਨੂੰ ਗਾਡੀਆਂ ਬਿਲਕੁਲ ਇੱਥੇ ਖੜਾ ਜੀ, ਬਿਲਕੁਲ ਦਿਖਾਵਾਂਗੇ ਜੀ ਤੁਹਾਨੂੰ, ਟੈਨਸ਼ਨ ਨਾ ਲਓ ਕਿਸੇ ਗੱਲ ਦੀ ਵੀ।
ਖੜਾ ਇੱਥੇ?
ਪਹਿਲਾਂ ਤੁਹਾਨੂੰ ਕਾਰਾਂ ਦਿਖਾਉਣੇ ਆ ਜੀ, ਆ ਜਾਓ।
ਜੀ।
ਇਧਰੋਂ ਦੇਖਦੇ ਹੋ Audi A4, Jaguar XF।
Okay.
ਉਸ ਤੋਂ ਅੱਗੇ ਜੀ ਮੇਬੈਕ ਆ ਗਈ ਆ ਜੀ। ਉਸ ਤੋਂ ਅੱਗੇ ਜੀ ਰੇਂਜ ਰੋਵਰ, ਥਾਰ ਰੌਕਸ ਬਿਲਕੁਲ ਨਵੀਂ ਆ ਜੀ ਆਪਣੇ ਕੋਲੇ। ਇਸ ਤੋਂ ਇਲਾਵਾ ਤੁਹਾਨੂੰ ਕੋਈ ਵੀ ਕਾਰ ਚਾਹੀਦੀ ਹੋਵੇ, ਆਡੀ ਤੋਂ ਇਲਾਵਾ Jaguar, Range Rover, Bentley, Rolls Royce ਤੱਕ, ਹੈਲੀਕਾਪਟਰ ਵੀ ਜੇ ਕੋਈ ਬੰਦਾ ਚਾਹੂਗਾ ਤਾਂ ਉਹ ਤੁਹਾਨੂੰ ਮੰਗਾ ਕੇ ਦੇਵਾਂਗੇ ਬਸ।
ਅੱਛਾ ਬਾਈ ਜੀ, ਇੱਕ ਚੀਜ਼ ਆ, ਆਹ ਗੱਡੀਆਂ ਨਾ ਜਦੋਂ ਲੁਧਿਆਣੇ ਨੂੰ ਜਾਂਦੇ ਆ ਉੱਥੇ ਦਿਖਦੀਆਂ ਐ ਖੜੀਆਂ, ਜਿਵੇਂ ਤੁਹਾਡੀਆਂ ਰੋਡ ਤੇ ਦਿਖ ਰਹੀਆਂ, ਇਸੇ ਰੋਡ ਤੇ, ਤੇ ਵੱਡੇ ਸ਼ਹਿਰਾਂ 'ਚ ਹੀ ਦਿਖਦੀਆਂ, ਪਰ ਫਿਰੋਜ਼ਪੁਰ 'ਚ ਮੈਂ ਨਹੀਂ ਕਦੇ ਵੇਖੀਆਂ ਸੀ। ਪਹਿਲੀ ਵਾਰ ਸ਼ੁਰੂ ਕੀਤਾ।
ਬਿਲਕੁਲ ਜੀ, ਅਸੀਂ ਕਾਫੀ ਟਾਈਮ ਤੋਂ ਨੋਟ ਕਰਦੇ ਪਏ ਸੀਗੇ, ਜਿੱਦਾਂ ਲੁਧਿਆਣੇ, ਫਰੀਦਕੋਟ, ਮੋਗੇ, ਹਰੇਕ ਸ਼ਹਿਰ ਦੇ ਵਿੱਚ ਇਹ ਸੁਵਿਧਾ ਉਪਲਬਧ ਸੀਗੀ, ਪਰ ਮੈਨੂੰ ਲੱਗਦਾ ਸੀ ਫਿਰੋਜ਼ਪੁਰ ਨੂੰ ਇਸ ਚੀਜ਼ ਦੀ ਕਮੀ ਆ ਜੀ। ਇਸ ਕਰਕੇ ਅਸੀਂ ਇੱਥੇ ਅਰੇਂਜਮੈਂਟ ਕੀਤਾ ਜੀ ਤੇ ਆਪਣੇ ਆਸ-ਪਾਸ ਵਾਲਿਆਂ ਨੂੰ ਅਸੀਂ ਸੇਵਾ ਬਿਲਕੁਲ ਦੇਵਾਂਗੇ ਜੀ।
ਅੱਛਾ, ਇੱਕ ਚੀਜ਼ ਆ, ਹੋ ਸਕਦਾ ਵੀਡੀਓ ਦੇਖਣ ਵਾਲੇ ਵੀਰ ਇਹਨਾਂ ਚੋਂ ਕੋਈ ਵੀ ਗੱਡੀ ਉਹਨਾਂ ਦੀ ਮਨਪਸੰਦ ਨਾ ਹੋਵੇ, ਕੋਈ ਹੋਰ ਹੋਵੇ, ਫਿਰ ਕੀ ਕਰੋਗੇ?
ਬਿਲਕੁਲ, ਜਿਹੜੀ ਵੀ ਕਾਰ ਤੁਸੀਂ ਕਹੋਗੇ ਮੰਗਾ ਕੇ ਦੇਵਾਂਗੇ ਜੀ ਅਸੀਂ।
ਮਤਲਬ ਨਾਮ ਦੱਸਣਾ ਕੱਲਾ?
ਨਾਮ ਦੱਸਣਾ ਤੇ ਬੁਕਿੰਗ ਪਾਉਣੀ ਸਾਨੂੰ, ਉਹ ਕਾਰ ਤੁਹਾਡੇ ਘਰੇ ਖੜੀ ਹੋਊਗੀ ਜੀ।
ਰੇਟ ਕਿੱਥੋਂ ਸ਼ੁਰੂ ਹੋ ਜਾਊਗਾ? ਮੈਂ ਦੋਵਾਂ ਦੀ ਗੱਲ ਕਰੂੰਗਾ, ਇੱਕ ਸਭ ਤੋਂ ਮਹਿੰਗੀ ਵਾਲੇ ਦੀ ਤੇ ਇੱਕ ਬਿਲਕੁਲ ਜਿਹਦਾ ਸ਼ੌਂਕ ਹੈਗਾ ਮੈਂ ਗੱਡੀ ਇੱਥੋਂ ਲੈ ਕੇ ਜਾਵਾਂ ਤੁਹਾਡੇ ਕੋਲੋਂ, ਉਹਦੇ ਵਾਸਤੇ ਕਿੰਨੇ ਤੋਂ ਸ਼ੁਰੂ ਤੇ ਕਿੱਥੋਂ ਤੱਕ?
4000 ਤੋਂ ਸ਼ੁਰੂ ਆ ਜੀ, 4 ਲੱਖ ਤੱਕ ਕਾਰ ਦਾ ਰੈਂਟ ਐਂਡ ਆ ਜੀ। ਉਸ ਤੋਂ ਅੱਗੇ ਜਿਹੜਾ ਬੰਦਾ ਹੈਲੀਕਾਪਟਰ ਵੀ ਮੰਗੂਗਾ, ਉਹਨੂੰ ਹੈਲੀਕਾਪਟਰ ਵੀ ਪ੍ਰੋਵਾਈਡ ਕਰਕੇ ਦੇਵਾਂਗੇ।
ਉਹਦਾ ਰੇਟ ਨਹੀਂ ਦੱਸਣਾ?
ਰੇਟ ਨਹੀਂ ਦੱਸਾਂ, ਰੇਟ ਮੌਕੇ ਤੇ ਹੋਊਗਾ, ਡੇਟ ਮੁਤਾਬਕ ਹੋਊਗਾ ਜੀ।
ਡੇਟ ਮੁਤਾਬਕ?
ਹਾਂ, ਡੇਟ ਮੁਤਾਬਕ ਹੋਊਗਾ।
ਤੁਸੀਂ ਪਹਿਲਾਂ ਕਹੀ ਜਾਂਦੇ ਸੀ ਮੈਨੂੰ। ਅੱਛਾ ਬਾਈ ਜੀ, ਇਹ ਗੱਡੀਆਂ ਦੇ ਨਾਲ ਮੰਨ ਲਓ ਕੋਈ ਵੀਰ ਕਹਿੰਦਾ ਗੱਡੀ ਵੇਖਣ ਆ ਗਿਆ, ਉਹਦਾ ਵਿਆਹ, ਉਹ ਗੱਡੀ ਬੁੱਕ ਕਰਾਉਣ ਆ ਗਿਆ, ਉਹਦਾ ਦਿਲ ਕਰਿਆ ਆ ਕਿ ਭਾਜੀ ਮੈਂ ਤਾਂ ਗੱਡੀ ਖਰੀਦ ਕੇ ਲੈ ਕੇ ਜਾਣੀ ਆ, ਫਿਰ ਪੰਗਾ ਪੈ ਜੂ?
ਨਹੀਂ, ਉਹ ਵੀ ਪ੍ਰੋਵਾਈਡ ਕਰਾਂਗੇ ਜੀ। ਸਾਨੂੰ ਤੁਸੀਂ ਮਾਡਲ ਮੁਤਾਬਕ ਆਪਦੀ ਰੇਂਜ ਦੱਸੋ ਸਾਨੂੰ, ਕਾਰ ਤੁਹਾਨੂੰ ਪ੍ਰੋਵਾਈਡ ਕਰਾਂਗੇ, ਕੋਈ ਵੱਡਾ ਮਸਲਾ ਨਹੀਂ ਜੀ ਇਸ ਚੀਜ਼ ਦੇ ਵਿੱਚ।
ਮੰਨ ਲਓ ਬਾਈ ਚਾਂਸ ਮੁੰਡਾ ਆਨੰਦ ਕਾਰਜ ਕਰਨ ਚੱਲਿਆ ਤੇ ਉਹਦੇ ਦਿਲ 'ਚ ਆ ਗਈ ਵੀ ਮੇਰੇ ਕੋਲੇ ਕੋਈ ਲੱਖ, 2 ਲੱਖ ਜਾਂ 3 ਲੱਖ ਆ ਤੇ ਮੈਂ ਗੱਡੀ ਆਪਦੀ ਦੇ ਆਨੰਦ ਕਾਰਜ ਕਰਕੇ ਲਿਆਉਣੇ ਆ, ਤੇ ਫਿਰ ਤੁਸੀਂ ਕਾਰ ਬਾਜ਼ਾਰ ਲਿਖਿਆ, ਮੈਨੂੰ ਲੱਗਦਾ ਉਹ ਵੀ ਗੱਡੀਆਂ ਤੁਸੀਂ ਦੇ ਦਿਓਗੇ ਫਿਰ ਮੌਕੇ ਤੇ?
ਬਿਲਕੁਲ ਜੀ, ਬਿਲਕੁਲ। ਬਾਕੀ ਕਿਸੇ ਵੀਰ ਨੂੰ ਜੇ ਕਾਰ ਤੇ ਲੋਨ ਵੀ ਕਰਵਾਉਣਾ ਪਵੇ, ਅਸੀਂ ਕਰਵਾ ਕੇ ਦੇਵਾਂਗੇ ਜੀ।
ਅੱਛਾ,
ਸੈਕਿੰਡ ਹੈਂਡ ਕਾਰ ਤੇ ਉਹ ਵੀ ਸੁਵਿਧਾ ਸਾਡੇ ਕੋਲ ਹੈਗੀ ਹੈ।
ਕਿੰਨੇ ਕੁ ਪੈਸੇ ਜੇਬ 'ਚ ਪਾ ਕੇ ਲੈ ਆਵੇ ਬੰਦਾ?
1 ਲੱਖ ਰੁਪਏ ਡਾਊਨ ਪੇਮੈਂਟ ਲੈ ਕੇ ਆ ਜੇ, 10 ਕੁ ਲੱਖ ਵਾਲੀ ਕਾਰ ਤੱਕ ਬਾਕੀ ਅਸੀਂ ਲੋਨ ਕਰਵਾ ਦਾਂਗੇ ਜੀ।
ਬਾਕੀ ਹੋ ਜਾਊਗਾ?
ਬਾਕੀ ਲੋਨ ਹੋ ਜਾਊਗਾ ਜੀ। ਬੰਦੇ ਦਾ ਸਿਬਲ ਸਕੋਰ ਬਿਲਕੁਲ ਓਕੇ ਹੋਣਾ ਚਾਹੀਦਾ ਜੀ, ਲੋਨ ਹੋ ਜਾਊਗਾ ਲੋਨ।
ਪੁਰਾਣੀ ਗੱਡੀ ਦੇ ਹੋ ਜਾਏਗਾ?
ਪੁਰਾਣੀ ਗੱਡੀ ਤੇ ਬਿਲਕੁਲ ਹੋ ਜਾਊਗਾ ਜੀ।
ਤੇ ਜਿਹੜੀ ਤੁਹਾਡੀਆਂ ਸੇਲ ਵਾਲੀਆਂ ਗੱਡੀਆਂ ਨੇ, ਉਹ ਕਿੱਥੋਂ ਸ਼ੁਰੂ ਹੋ ਜਾਂਦੀ, ਕਿਹੜੀ ਕਿਹੜੀ ਗੱਡੀ, ਉਹਦੇ ਬਾਰੇ ਜਾਣਕਾਰੀ ਦਿਓ।
1 ਲੱਖ ਤੋਂ ਲੈ ਕੇ ਜੀ ਸਾਡੇ ਕੋਲੇ 12 ਲੱਖ ਰੁਪਏ ਤੱਕ ਕਾਰ ਅੰਦਰ ਖੜੀ ਹੈ ਜੀ। ਸਾਰੀਆਂ ਹੀ ਕਾਰਾਂ ਭਰੋਸੇਯੋਗ ਹੋਣਗੀਆਂ। ਹਰੇਕ ਕਾਰ ਦਾ ਨਿੱਕਾ ਮੋਟਾ ਕੰਮ ਕਰਵਾ ਕੇ, ਚੈੱਕਅਪ ਕਰਵਾ ਕੇ ਫਿਰ ਅਸੀਂ ਕਾਊਂਟਰ ਤੇ ਲਾਉਂਦੇ ਆ ਜੀ। ਕਾਰ ਦੀ ਸਾਡੀ ਫੁੱਲ ਗਾਰੰਟੀ ਹੋਊਗੀ ਕਾਗਜ਼ਾਂ ਵੱਲੋਂ ਵੀ ਤੇ ਬਾਕੀ ਇੰਜਨ ਗੇਅਰ ਵੱਲੋਂ ਵੀ, ਕੋਈ ਦਿੱਕਤ ਨਹੀਂ ਆਊਗੀ।
ਤੇ ਆਰਸੀਆਂ ਉਰਸੀਆਂ, ਟਰਾਂਸਫਰ ਵਗੈਰਾ ਸਾਰਾ?
ਟਰਾਂਸਫਰ 100% ਅਸੀਂ ਆਪ ਕਰਵਾ ਕੇ ਦੇਵਾਂਗੇ ਜੀ ਕਸਟਮਰ ਨੂੰ। ਕਾਗਜ਼ਾਂ ਦੀ ਜਿੰਨੀ ਵੀ ਜ਼ਿੰਮੇਵਾਰੀ ਉਹ ਸਾਡੀ ਹੋਵੇਗੀ ਜੀ।
ਬਾਈ ਪਿੱਛੇ ਖੜੇ ਨਾ ਮੈਨੂੰ ਦੇਖ ਰਹੇ ਵੀ ਹੈਲੀਕਾਪਟਰ ਬਾਰੇ ਤਾਂ ਮੈਂ ਹੀ ਦੱਸਣਾ। ਹੈਲੀਕਾਪਟਰ ਬਾਰੇ ਤੁਸੀਂ ਦੱਸੋ ਵੀ ਹੈਲੀਕਾਪਟਰ ਕਿੱਥੇ ਆ, ਉਹ ਵੀਡੀਓ 'ਚ ਜ਼ਰੂਰ ਦਿਖਾਉਣਾ।
ਹੈਲੀਕਾਪਟਰ ਵੀ ਭਾਜੀ ਮਿਲੂਗਾ ਹਨਾ, ਲੋੜ ਮੁਤਾਬਕ ਦਿਖਾ ਦਿੰਨੇ ਆ ਜੀ, ਕੋਈ ਗੱਲ ਨਹੀਂ। ਗੱਡੀਆਂ ਦੇਖੋ ਤੁਸੀਂ, ਆ ਜਾਓ।
ਅੱਛਾ।
ਬਸ ਤੁਸੀਂ ਡੇਟ ਦੱਸਣੀ ਆ ਜੀ ਤੇ ਤੁਸੀਂ ਸਾਨੂੰ ਸਾਈ ਪਾਉਣੀ ਹੈ, ਹੈਲੀਕਾਪਟਰ ਤੁਹਾਡੇ ਬਾਹਰ ਕੇ ਖੜਾ ਹੋਊਗਾ ਜੀ। ਟੈਨਸ਼ਨ ਫ੍ਰੀ ਹੋ ਜਾਓ ਤੁਸੀਂ ਇਹ ਗੱਲ ਦੀ।
ਬਿਲਕੁਲ ਬਿਲਕੁਲ ਬਿਲਕੁਲ।
ਅੱਛਾ, ਤਾਂ ਤੁਸੀਂ ਦੇਖ ਲਓ, ਇਸ ਜਗ੍ਹਾ ਤੇ ਪਹਿਲੀ ਵਾਰ ਹੋਇਆ ਹੈ ਔਰ ਲੋਕੇਸ਼ਨ ਵੀ ਤੁਹਾਨੂੰ ਮੈਂ ਦਿਖਾ ਦੇਣਾ, ਇੱਧਰ ਨਜ਼ਰ ਮਾਰ ਲਓ। ਆਹ ਮੋਗੇ ਵਾਲਾ ਮੋਗਾ ਰੋਡ ਆ, ਇਹ ਪੁਲ ਆ। ਇਹ ਪੁਲ ਤੋਂ ਜਦੋਂ ਆ ਫਿਰੋਜ਼ਪੁਰ ਵਾਲੇ ਪਾਸੇ ਨੂੰ ਉਤਰਦੇ ਆ ਤਾਂ ਬਿਲਕੁਲ ਨਾਲ ਤੁਹਾਨੂੰ ਆ ਮਿਲੇਗਾ PB05 ਕਾਰ ਬਾਜ਼ਾਰ। ਔਰ ਇਸ ਜਗ੍ਹਾ ਤੇ ਤੁਸੀਂ ਆਉਣਾ, ਤੁਸੀਂ ਜੇਬ ਦੇ ਵਿੱਚ ਜਿੰਨੇ ਵੀ ਪੈਸੇ ਘੱਟ ਤੋਂ ਘੱਟ ਵੀ ਪਾ ਕੇ ਲੈ ਕੇ ਆ ਗਏ, ਤੁਹਾਨੂੰ ਗੱਡੀ ਦੇ ਕੇ ਤੋਰਨਗੇ। ਬਾਈ, ਇੱਕ ਵਿਸ਼ਵਾਸ ਦੀ ਗੱਲ ਹੁੰਦੀ ਵੀ ਗੱਡੀ ਜਦੋਂ ਦੇ ਕੇ ਤੋਰੋਗੇ, ਕੋਈ ਲਾਮੇ ਵਾਲੀ ਗੱਲ ਤਾਂ ਨਹੀਂ ਕਰਦੇ? ਕਿਉਂਕਿ ਵਿਊਅਰ ਫਾਲੋਅਰ ਜਿਹੜੇ ਨੇ ਉਹ ਇਸ ਗੱਲ ਨੂੰ ਬੜਾ ਜ਼ਿਆਦਾ ਸੋਚਦੇ ਨੇ, ਕੋਈ ਲਾਂਭੇ ਵਾਲੀ ਗੱਲ ਨਾ ਹੋਵੇ।
ਬਿਲਕੁਲ ਜੀ, 10 ਤੋਂ 12 ਸਾਲ ਦਾ ਸਾਡਾ ਤਜਰਬਾ ਜੀ। ਕਾਰ ਅਸੀਂ ਮਾੜੀ ਚੱਕਦੇ ਹੀ ਨਹੀਂਗੇ। ਐਕਸੀਡੈਂਟ ਦੀ ਸਾਡੀ ਕਾਰ ਦੀ ਫੁੱਲ ਗਾਰੰਟੀ ਹੋਊਗੀ ਜੀ, ਕਾਗਜ਼ਾਂ ਵੱਲੋਂ ਸਾਡੀ ਫੁੱਲ ਗਾਰੰਟੀ ਹੋਊਗੀ। ਸਾਡੇ ਤੇ ਸਿਰਫ ਭਰੋਸਾ ਕਰੋ, ਬਾਕੀ ਸਾਡੇ ਤੇ ਛੱਡ ਦਿਓ ਜੀ। ਬਸ ਬਾਕੀ ਸਾਡੀ ਜ਼ਿੰਮੇਵਾਰੀ ਹੈ ਜੀ। ਕਾਰ ਤੁਹਾਨੂੰ ਜਾ ਕੇ ਕੋਈ ਵੀ ਲਾਮਾ ਦੇਵੇ, ਸਾਨੂੰ ਬੈਕ ਕਰ ਦਿਓ ਜੀ, ਇਸ ਤੋਂ ਅੱਗੇ ਕੋਈ ਚੀਜ਼ ਨਹੀਂ ਹੈ।
ਬਾਈ ਜੀ, ਸੇਲ ਵਾਲੀਆਂ ਗੱਡੀਆਂ ਤੁਸੀਂ ਦਿਖਾਓਗੇ?
ਹਾਂਜੀ, ਆ ਜਾਓ।
ਬਿਲਕੁਲ, ਤੁਹਾਨੂੰ ਸੇਲ ਵਾਲੀਆਂ ਗੱਡੀਆਂ ਦਿਖਾਉਣੇ ਆ। ਤਾਂ ਬਿਲਕੁਲ ਆਹ ਗੱਡੀਆਂ ਨੂੰ ਨਜ਼ਰ ਮਾਰ ਲਓ, ਤਾਂ ਪਿੱਛੇ ਸੇਲ ਵਾਲੀਆਂ ਗੱਡੀਆਂ ਖੜੀਆਂ ਨੇ, ਇਹਨਾਂ ਦੀ ਵੀ ਤੁਸੀਂ ਤਸਵੀਰ ਵੇਖ ਲਓ। ਆਹ ਨੰਬਰ ਨੇ, ਪੰਜਾਬ ਨੰਬਰ ਵੀ ਨੇ, ਸਾਰੇ ਤੁਹਾਡੇ ਸਾਹਮਣੇ ਖੜੇ ਨੇ। ਔਰ ਇਹਨਾਂ ਦੇ ਵਿੱਚ ਕੀ ਕੀ ਖਾਸੀਅਤ ਆ, ਇਹਨਾਂ ਗੱਡੀਆਂ 'ਚ ਖਾਸੀਅਤ ਦੱਸਦੇ ਆ ਵੀਰ, ਕਹਿੰਦੇ ਵੀ ਖਾਸੀਅਤ ਆ ਇਹਨਾਂ ਗੱਡੀਆਂ 'ਚ, ਉਹ ਕਿਹੜੀ ਖਾਸੀਅਤ ਆ ਉਹ ਵੀ ਇਹਨਾਂ ਨੂੰ ਪੁੱਛਦੇ ਆ, ਮਾਡਲ ਪੁੱਛਾਂਗੇ। ਬਾਈ ਜੀ, ਮਾਡਲ ਬਾਰੇ ਜਾਣਕਾਰੀ ਦਿਓ, ਰੇਟ ਜ਼ਰੂਰ ਦੱਸੋ ਵੀ ਰੇਟ ਕਿੰਨਾ ਪੈਣਾ।
ਆ ਜਾਓ, ਇੱਧਰੋਂ ਆ ਜਾਓ, ਇੱਧਰੋਂ ਸਟਾਰਟ ਕਰਦੇ ਆ ਜੀ। ਇਹ ਵਰਨਾ 2012 ਮਾਡਲ ਆ ਜੀ। ਕਾਰ ਬਿਲਕੁਲ ਓਕੇ ਆ ਜੀ, ਇੱਕ ਵੀ ਰੁਪਈਏ ਦਾ ਖਰਚਾ ਨਹੀਂਗਾ, 3,10,000 ਰੁਪਏ ਦੀ ਕਰ ਦੇ ਦਾਂਗੇ ਜੀ। ਵਰਨਾ 2013 ਮਾਡਲ ਆ ਜੀ।
ਕਾਰ ਬਿਲਕੁਲ ਨਵੀਂ ਆ, ਸਾਫ ਸੁਥਰੀ ਆ, 80,000 ਕਿਲੋਮੀਟਰ ਬਾਅਦ ਚੱਲੀ ਆ ਜੀ। ਕੋਈ ਵੀ ਕੰਮ ਖਰਚਾ ਕਾਰ ਦੇ ਉੱਪਰ ਨਹੀਂ ਹੈਗਾ। ਕਾਰ ਪੂਰੇ 4 ਲੱਖ ਰੁਪਏ ਦੀ ਦੇ ਦਾਂਗੇ ਜੀ।
4 ਲੱਖ ਦੀ ਸਿਰਫ।
ਵਰਨਾ 2014 ਮਾਡਲ, ਬਿਲਕੁਲ ਓਕੇ, ਪ੍ਰੋਜੈਕਟਰ ਲੈਂਪ ਦੇ ਵਿੱਚ ਬਹੁਤ ਘੱਟ ਮਿਲਦੀ ਹੈ ਜੀ ਇਹ ਕਾਰ। ਇਹ ਆਪਾਂ 4.5 ਲੱਖ ਰੁਪਏ ਦੀ ਦੇਵਾਂਗੇ ਜੀ। ਕਾਰ ਬਿਲਕੁਲ ਨਵੀਂ ਆ।
ਲਓ ਚੱਕੋ ਜੀ ਆ ਵੀ।
ਉਸ ਤੋਂ ਅੱਗੇ ਆ ਜੀ ਵਰਨਾ 2012 model, push to button start ਆ ਜੀ। ਰੇਟ ਇਹਦਾ ਵੀ 3 ਲੱਖ 10 ਹਜ਼ਾਰ ਰੁਪਈਆ ਜੀ। ਕਾਰ ਦੇ ਉੱਪਰ ਕੋਈ ਵੀ ਕੰਮ ਖਰਚਾ ਨਹੀਂ 1 ਰੁਪਈਏ ਦਾ ਵੀ ਇਸ ਤੋਂ ਅੱਗੇ। ਬਾਕੀ
ਔਰ ਬਾਕੀ ਇਹ ਹੋਰ ਗੱਡੀਆਂ ਛੋਟੀਆਂ ਜਿਹੜੀਆਂ ਮਗਰ ਆਹ ਵੇਖ ਲਓ, ਸਾਰੇ ਪੰਜਾਬ ਨੰਬਰ ਨੇ ਇਹਨਾਂ ਗੱਡੀਆਂ ਦੇ, ਵਰਨਾ ਦੇ। ਜ਼ਿਆਦਾਤਰ ਲੋਕ ਸੋਚਦੇ ਆ। ਹਾਂਜੀ, ਇਹ ਕੀ ਰੇਟ?
2016 ਮਾਡਲ ਆ ਜੀ, 4 ਲੱਖ 5 ਲੱਖ ਤੇ 80 ਹਜ਼ਾਰ ਰੁਪਏ ਦੀ ਦੇ ਦਾਂਗੇ।
ਓਕੇ, ਹਾਂਜੀ।
ਉਸ ਤੋਂ ਬਾਅਦ ਆ ਗਈ ਅਲਟੋ ਛੋਟੇ ਬਜਟ ਵਾਸਤੇ। ਜੇ ਕਿਸੇ ਮੇਰੇ ਵੀਰ ਦਾ ਬਜਟ ਥੋੜਾ ਹੋਵੇ, 2008 ਮਾਡਲ, 28 ਦੇ 10ਵੇਂ ਮਹੀਨੇ ਤੱਕ ਪਾਸਿੰਗ ਆ ਜੀ। ਕਾਰ ਦਾ ਰੇਟ ਸਿਰਫ 1 ਲੱਖ ਰੁਪਈਆ। ਕਾਰ ਦੇ ਉੱਪਰ 1 ਵੀ ਰੁਪਈਏ ਦਾ ਕੰਮ ਖਰਚਾ ਨਹੀਂ ਹੈਗਾ ਜੀ।
ਓਕੇ ਰਿਪੋਰਟ ਸਾਰੀ ਇਹਦੀ।
ਉਸ ਤੋਂ ਅੱਗੇ ਜੀ Swift 2013 model, Punjab number, rate ਇਹਦਾ ਸਿਰਫ 3 ਲੱਖ ਤੇ 10,000 ਰੁਪਈਆ ਜੀ। ਕਾਰ ਦੇ ਅਲਾਏ ਵੀਲ ਲੱਗੇ ਆ, ਟੱਚ ਪਲੇਅਰ ਲੱਗਿਆ, ਕਾਰ ਦੇ ਉੱਪਰ ਕੋਈ ਵੀ ਕੰਮ ਖਰਚਾ ਨਹੀਂਗਾ।
ਉਹਨਾਂ ਦੀ ਇਨਫੋਰਮੇਸ਼ਨ ਇੱਥੋਂ ਖੜੇ ਖੜੇ ਹੀ ਦੱਸ ਦਿਓ, ਕਿਉਂਕਿ ਗੱਡੀਆਂ ਬੜੀਆਂ ਨੇ ਤੁਹਾਡੀਆਂ। ਤੁਸੀਂ ਮੈਨੂੰ ਲੱਗਦਾ ਘੁਮਾ ਘੁਮਾ ਕੇ ਦਿਖਾ ਦੇਣਾ, ਹਜੇ ਹੈਲੀਕਾਪਟਰ ਵੀ ਵੇਖਣਾ।
ਵੱਧ ਕਿਸੇ ਦਾ ਆਪਾਂ ਫਾਇਦਾ ਕਰਨਾ ਜੀ। ਜਿਹੜੇ ਮੇਰੇ ਵੀਰ ਕਰੇਟਾ ਨਵੀਂ ਲੈਣ ਬਾਰੇ ਸੋਚਦੇ ਹੋਣ, ਉਹਨਾਂ ਦਾ ਆਪਾਂ 5 ਤੋਂ 6 ਲੱਖ ਰੁਪਏ ਫਾਇਦਾ ਕਰਾਉਣਾ। ਇਹ ਕਰੇਟਾ 2020 ਮਾਡਲ ਆ, 78,000 ਕਿਲੋਮੀਟਰ ਵੱਟ ਚੱਲੀ ਆ ਜੀ। ਰੇਟ ਇਹਦਾ ਸਿਰਫ 10 ਲੱਖ, ਪੰਜਾਬ ਨੰਬਰ ਲਾ ਕੇ ਜੀ।
ਲਓ ਜੀ, ਲਿਫਾਫੇ ਵੀ ਨਹੀਂ ਉਤਰੇ ਹਜੇ, ਉਹ ਵੇਖ ਲਓ, ਵਿੱਚ ਪੱਕੇ ਲਿਫਾਫੇ ਹਜੇ ਵੀ ਲੱਗੇ।
ਉਸ ਤੋਂ ਬਾਅਦ ਆ ਗਈ ਜੀ ਕਰੋਲਾ ਐਟਲਸ 2015 ਮਾਡਲ, ਨਿਊ ਸ਼ੇਪ। ਇਹ ਕਾਰ 15 ਮਾਡਲ, ਫਸਟ ਓਨਰ ਆ ਜੀ, ਸਾਰੇ ਕਾਗਜ਼ ਕੰਪਲੀਟ ਆ। ਐਨਓਸੀ ਕਟਵਾ ਕੇ 4 ਲੱਖ ਤੇ 80 ਹਜ਼ਾਰ ਰੁਪਏ ਦੀ ਦੇ ਦਾਂਗੇ ਜੀ। ਉਸ ਤੋਂ ਅੱਗੇ ਆ ਗਈ ਆਪਣੇ ਕੋਲੇ ਵਰਨਾ 2016 ਮਾਡਲ ਆ। ਇਹ ਕਾਰ 80 85 ਹਜ਼ਾਰ ਕਿਲੋਮੀਟਰ ਵੱਟ ਚੱਲੀ ਆ ਜੀ, ਸੈਕੰਡ ਓਨਰ। ਉਸ ਤੋਂ ਅੱਗੇ ਆਪਣੇ ਕੋਲੇ ਸਿਆਜ, ਸਿਆਜ ਆ ਜੀ ZDI plus top model, 80 82 ਹਜ਼ਾਰ ਕਿਲੋਮੀਟਰ ਵੱਟ ਚੱਲੀ ਆ, RS model ਆ, ਸਪੋਇਲਰ ਵਾਲਾ, ਜਮਾ ਟੌਪ ਮਾਡਲ। ਕਾਰ ਐਨਓਸੀ ਨਾਲ 4 ਲੱਖ ਰੁਪਏ ਦੀ ਦੇ ਦਾਂਗੇ।
ਅੱਛਾ, ਜੇ ਕਿਸੇ ਵੀਰ ਨੂੰ ਹੋਰ ਵੀ ਕੋਈ ਗੱਡੀ ਚਾਹੀਦੀ ਆ, ਇਸ ਤੋਂ ਇਲਾਵਾ ਕੋਈ ਹੋਰ ਗੱਡੀ ਚਾਹੀਦੀ ਆ, ਅਵੇਲੇਬਲ ਕਰ ਦਿਓਗੇ ਮੌਕੇ ਤੇ?
ਬਿਲਕੁਲ ਜੀ, ਬਿਲਕੁਲ। ਜਿਹੜੀ ਵੀ ਛੋਟੀ ਤੋਂ ਛੋਟੀ, ਵੱਡੀ ਤੋਂ ਵੱਡੀ।
ਛੋਟੀ ਤੋਂ ਛੋਟੀ, ਵੱਡੀ ਤੋਂ ਵੱਡੀ।
ਸਿਰਫ ਸਾਨੂੰ ਬੰਦਾ ਆਪਦੀ ਰਿਕੁਆਇਰਮੈਂਟ ਦੱਸ ਦੇ ਵੀ ਮੈਂ ਕਿੰਨੇ ਕੁ ਪੈਸੇ ਲਾਉਣੇ, ਕਿਹੜਾ ਮਾਡਲ ਭਾਲਦੇ ਆ ਜੀ, ਤੁਹਾਨੂੰ 2 ਦਿਨਾਂ ਦੇ ਅੰਦਰ ਅੰਦਰ ਕਾਰ
ਘੱਟ ਤੋਂ ਘੱਟ ਕਿੰਨੇ ਰੇਟ ਤੋਂ ਕਾਰ ਸ਼ੁਰੂ ਹੋ ਜੂਗੀ?
ਸਾਡੇ ਕੋਲ ਸਿਰਫ 1 ਲੱਖ ਤੋਂ ਕਾਰ ਸਟਾਰਟ ਆ ਜੀ ਤੇ 12 ਲੱਖ ਰੁਪਏ ਤੱਕ ਐਂਡ ਆ ਜੀ। ਬਾਕੀ ਜਿਹੜੀ ਵੀ ਕਾਰ ਕਿਸੇ ਦੀ ਰਿਕੁਆਇਰਮੈਂਟ ਹੋਵੇ, ਤੁਹਾਨੂੰ ਬਿਲਕੁਲ ਦੇਵਾਂਗੇ ਜੀ।
ਲਓ ਜੀ, 1 ਲੱਖ ਤੋਂ ਸ਼ੁਰੂ ਹੋ ਜਾਣੀ ਆ, 5 ਲੱਖ, 7 ਲੱਖ, 10 ਲੱਖ, 15 ਲੱਖ। ਜੇ ਤੁਸੀਂ ਜੈਗੁਆਰ ਨੂੰ ਤਾਂਹ ਨੂੰ ਜਾਣਾ ਤਾਂ ਜਿੱਥੇ ਵੀ ਚਲੇ ਜਾਓਗੇ, ਤੁਹਾਨੂੰ ਕਰੋੜਾਂ ਵਾਲੀਆਂ ਗੱਡੀਆਂ ਵੀ ਇਸ ਜਗ੍ਹਾ ਤੋਂ ਮਿਲ ਜਾਣਗੀਆਂ। ਧਿਆਨ ਨਾਲ ਇੱਕ ਵਾਰ ਫਿਰ ਬੋਰਡ ਦੇ ਉੱਤੇ ਨਜ਼ਰ ਮਾਰ ਲਓ, PB 05 ਕਾਰ ਬਾਜ਼ਾਰ ਫਿਰੋਜ਼ਪੁਰ, 7 ਨੰਬਰ ਚੁੰਗੀ ਤੋਂ ਮੋਗਾ ਰੋਡ ਤੇ ਮੋਗਾ ਵਾਲਾ ਪੁਲ ਲਹਿੰਦਿਆਂ ਨਾਲ ਹੀ ਖੱਬੇ ਹੱਥ ਤੁਹਾਨੂੰ ਇਹ ਤਸਵੀਰ ਮਿਲੇਗੀ। ਚੱਕੋ ਵਹੀਕਲ, ਹੁਣ ਬਸ ਪਹੁੰਚੋ ਇੱਥੇ। ਔਰ ਉਸ ਤੋਂ ਬਾਅਦ ਹੈਲੀਕਾਪਟਰ ਜਿਹੜਾ ਰਹਿੰਦਾ ਸੀ, ਤੁਹਾਨੂੰ ਦਿਖਾਉਣਾ ਸੀ ਵੀਡੀਓ 'ਚ, ਉਹ ਹੈਲੀਕਾਪਟਰ ਬਾਈ ਹੁਣਾਂ ਨੇ ਕਿਹਾ ਉਹ ਉਦੋਂ ਦਿਖਾਵਾਂਗੇ ਜਦੋਂ ਤੁਸੀਂ ਵਿਆਹ ਕਰਵਾਓਗੇ, ਜਦੋਂ ਤੁਸੀਂ ਆਨੰਦ ਕਾਰਜ ਕਰਨ ਲਈ ਜਾਓਗੇ, ਉਦੋਂ ਉਸ ਹੈਲੀਕਾਪਟਰ ਦੇ ਵਿੱਚ ਬੈਠ ਕੇ ਤੁਹਾਨੂੰ ਝੂਟਾ ਦਵਾਇਆ ਜਾਏਗਾ। ਉਹ ਹੈਲੀਕਾਪਟਰ ਵੀ ਉਸੇ ਸਮੇਂ ਤੁਹਾਡੇ ਗੇਟ ਤੇ ਕਹਿੰਦੇ ਪਹੁੰਚਾ ਦਿਆਂਗੇ।